ਟੋਰਾਂਟੋ ਦੇ ਪੀਅਰਸਨ ਹਵਾਈ ਅੱਡੇ ਤੇ 800 ਤੋਂ ਵੱਧ Airline ਫੂਡ ਸਰਵਿਸ ਸਟਾਫ ਹੜਤਾਲ ਤੇ ਚਲੇ ਗਏ ਹਨ, ਜਿਸ ਕਰਕੇ ਸੰਭਾਵਤ ਤੌਰ ਤੇ ਹਜ਼ਾਰਾਂ ਦੀ ਗਿਣਤੀ 'ਚ ਯਾਤਰੀਆਂ ਨੂੰ ਭੋਜਨ ਤੋਂ ਬਿਨਾਂ ਛੱਡ ਦਿੱਤਾ ਗਿਆ ਹੈ। ਗੇਟ ਗੋਰਮੇ ਵਿਖੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦਾ ਕਹਿਣਾ ਹੈ ਕਿ ਉਹਨਾਂ ਨੇ ਸੋਮਵਾਰ ਰਾਤ ਨੂੰ ਸਵਿਟਜ਼ਰਲੈਂਡ ਦੀ ਮਲਕੀਅਤ ਵਾਲੀ ਟਰੈਵਲ ਕੇਟਰਿੰਗ ਕੰਪਨੀ ਦੁਆਰਾ ਇੱਕ ਪੇਸ਼ਕਸ਼ ਦੇ ਵਿਰੁੱਧ 96% ਵੋਟ ਦਿੱਤੀ। ਦੱਸ ਦਈਏ ਕਿ ਹੜਤਾਲ ਤੇ ਗਏ ਕਾਮੇ ਫਲਾਈਟ ਸੇਵਾ ਲਈ ਜਹਾਜ਼ਾਂ ਨੂੰ ਖਾਣਾ ਪਕਾਉਂਦੇ ਹਨ, ਪੈਕੇਜ ਦਿੰਦੇ ਹਨ ਅਤੇ ਭੋਜਨ ਅਤੇ ਪੀਣ ਵਾਲੇ ਪਦਾਰਥ ਪਹੁੰਚਾਉਂਦੇ ਹਨ। ਗੇਟ ਗੋਰਮੇ ਟੋਰਾਂਟੋ ਤੋਂ ਬਾਹਰ ਕੰਮ ਕਰਨ ਵਾਲੀ ਸਭ ਤੋਂ ਵੱਡੀ Airline ਕੇਟਰਿੰਗ ਕੰਪਨੀ ਹੈ, ਜਿਸ ਦੇ ਗਾਹਕਾਂ ਵਿੱਚ ਏਅਰ ਕੈਨੇਡਾ, ਵੈਸਟਜੈਟ, ਯੂਨਾਈਟਿਡ ਏਅਰਲਾਈਨਸ ਅਤੇ ਡੈਲਟਾ ਏਅਰਲਾਈਨਸ ਸ਼ਾਮਲ ਹਨ। ਵੈਸਟਜੈਟ ਦਾ ਕਹਿਣਾ ਹੈ ਕਿ ਬੋਇੰਗ 737 ਜਹਾਜ਼ਾਂ ਤੇ ਪੀਅਰਸਨ ਦੁਆਰਾ ਸੰਚਾਲਿਤ ਉਡਾਨਾਂ ਇਸ ਦੇ ਫਲੀਟ ਦਾ ਵੱਡਾ ਹਿੱਸਾ ਹਨ। ਮੰਗਲਵਾਰ ਤੋਂ ਸ਼ੁਰੂ ਹੋਣ ਵਾਲੇ ਇੱਕ ਅਸੰਗਤ ਭੋਜਨ ਜਾਂ ਪੀਣ ਵਾਲੇ ਪਦਾਰਥਾਂ ਦੀ ਪੇਸ਼ਕਸ਼ ਦਾ ਅਨੁਭਵ ਕਰ ਸਕਦਾ ਹੈ। ਟੀਮਸਟਰਸ ਕੈਨੇਡਾ ਦੇ ਸਥਾਨਕ ਲਈ ਮੁੱਖ ਵਾਰਤਾਕਾਰ ਮਾਰਟਿਨ ਸਕੂਆ ਦਾ ਕਹਿਣਾ ਹੈ ਕਿ ਗੇਟ ਗੋਰਮੇ ਕਾਮਿਆਂ ਨੂੰ ਰਹਿਣ ਸਹਿਣ ਦੀ ਉਜਰਤ ਦੇਣ ਤੋਂ ਘਟ ਗਿਆ ਹੈ।